ਚੌਵੀ ਸੈਕਿੰਡ ਜ਼ੀਰੋ ਨੌਂ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਚੌਵੀ ਸੈਕਿੰਡ, ਚੌਵੀ ਸੈਕਿੰਡ ਅਠਾਈ ਪੁਆਇੰਟ ਆ। ਮਾਸਟਰ ਜੀ ਟੱਕਰ ਫਸਮੀ ਆ। ਚੌਵੀ ਅਠਾਈ, ਇਹ ਪੁਰਲੇ ਪਾਸੇ ਬਾਈ ਜੀ ਭੱਜਿਆ। ਵਿਸ਼ਵਾਸ ਦਵਾ ਕੇ ਗਏ ਆ ਵੀ ਵਿੱਕੀ, ਤੁਸੀਂ ਸੁਣਿਆ ਵੀ ਹੋਣਾ ਮੈਂ ਕੱਲ ਦੀ ਗੱਲ ਬਈ ਕੋਸ਼ਿਸ਼ ਮੇਰੀ ਪੂਰੀ ਆ, ਜਿਵੇਂ ਮੈਂ ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਸੀ, ਇਹ ਗੱਲ ਵੀ ਮੁੱਖ ਮੰਤਰੀ ਸਾਹਿਬ ਦੇ ਕੰਨਾਂ 'ਚ ਮੈਂ ਪਾ ਦੇਣੀ ਆ। ਸਰਦਾਰ ਬਲਤੇਜ ਸਿੰਘ ਆ ਗਈ ਬਈ ਪੰਨੂ, ਓਐਸਡੀ ਮੁੱਖ ਮੰਤਰੀ ਪੰਜਾਬ, ਜਿਹੜੇ ਪਿੰਡ ਮਹਿਮਾ ਸਿੰਘ ਵਿੱਚ ਹਰੀ ਝੰਡੀ ਬੈਲ ਗੱਡੀਆਂ ਨੂੰ ਦੇ ਕੇ ਗਏ ਆ। ਅਪ ਚੌਵੀ ਸੈਕਿੰਡ ਪੰਜਾਹ ਪੁਆਇੰਟ ਆ ਬਾਈ ਜੀ, ਚੌਵੀ ਪੰਜਾਹ। ਇਹ ਬਾਈ ਜੀ ਰਾਜ ਧੌਲ ਮਾਜਰਾ, ਇਹ ਜਿਹੜਾ ਔਰਲੇ ਪਾਸੇ ਭੱਜਿਆ ਵਾ, ਬਹਾਦਰ ਹੋਣੀ ਬਾਈ ਪਾਲ ਹੋਣੀ, ਸੋਮਲ ਖੇੜੀ। ਪਹਿਲਾਂ ਇਹ ਜੁੱਟ ਖਰਾਬ ਹੋ ਗਿਆ ਸੀ ਬਾਈ ਹਰਬੰਸ ਹੋਣੀ, ਭੂਤਨ ਕੌਰ ਸਿੰਘ ਫੌਜੀ ਬਾਹਮਣੀਆਂ, ਟੀਜੇ ਸ਼ੇਰਗਿੱਲ। ਸੋ ਇਹ ਔਰਲੇ ਪਾਸੇ ਆ, ਇਹ ਬਾਈ ਜੀ ਜੁੱਟ ਖਰਾਬ ਹੋ ਗਿਆ ਸੀਗਾ, ਫੇਰ ਵੀ ਸੋਹਣਾ ਸਮਾਂ ਲਾ ਕੇ ਪਿੰਡ ਦਾ ਲਵੇ ਦਾ ਖੇਡ ਮੇਲਾ ਸੀ। ਪਰਸੋਂ ਚੌਥੇ ਕਬੱਡੀ ਦੇ ਮੇਲੇ ਤੇ ਤੀਜਾ ਚੌਥਾ ਨੰਬਰ ਹੀ ਸੀ ਇਹ ਬੱਚਿਆਂ ਦਾ। ਸੋ ਟੱਕਰ ਬੜੀ ਫਸਮੀ ਆ। ਦੁਬਾਰਾ ਬਾਈ ਜੀ ਕਈ ਕਿੱਲੇ ਭੱਜ ਕੇ ਫਿਰ ਵੀ ਸੋਹਣਾ ਮੇਲਾ ਦਿਖਾ ਗਏ ਆ। ਸੋ ਇਹ ਬਾਈ ਰਾਜ ਦਿਲਦਾਰ ਬੰਦਾ ਧੌਲ ਮਾਜਰਾ ਆ ਗਈ ਬਈ। ਅਪ ਚੌਵੀ ਸੈਕਿੰਡ ਅਠਾਈ ਪੁਆਇੰਟ ਆ। ਮਾਸਟਰ ਜੀ ਟੱਕਰ ਫਸਮੀ ਆ। ਚੌਵੀ ਅਠਾਈ। ਇਹ ਪੁਰਲੇ ਪਾਸੇ ਬਾਈ ਜੀ ਭੱਜਿਆ ਵਾ ਇਹ ਗੁਰੀ ਜਸਪਾਲ ਬਾਂਗਰ, ਗੋਗੀ ਹਰਨਾਮਪੁਰਾ, ਰਾਜੂ ਸੰਦੌੜ ਦਾ ਭੱਜ ਗਿਆ। ਤੇ ਪਰਲੇ ਪਾਸੇ ਬਾਈ ਜੀ ਬਚਨ ਢੰਡਾਰੀ, ਛਿੰਦਾ ਕਢਾਣੀ। ਇਹ ਪਰਲੇ ਪਾਸੇ ਢੰਡਾਰੀ ਵਾਲੇ ਬਚਨ ਸਿੰਘ ਹੋਣਾ, ਛਿੰਦੇ ਹੋਣ ਵਾਲਾ। ਪਰਦੇ ਮੇਲੇ ਦੀਆਂ ਯਾਦਾਂ ਆਉਂਦੀਆਂ ਜਦੋਂ ਇਹ ਪ੍ਰਧਾਨ ਮੰਤਰੀ ਨਾਲ ਭੱਜਿਆ ਸੀ ਪਹਿਲੇ ਦਿਨ ਵੀਰੋ, ਫਿਰ ਇਹ ਬਚਨ ਢੰਡਾਰੀ ਦਾ ਇੱਥੇ ਟਲ ਗਿਆ ਸੀਗਾ ਇਹ। ਉਸ ਤੋਂ ਬਾਅਦ ਫਿਰ ਇਹਨੂੰ ਨਸਲ ਨੂੰ ਵੀ ਬਚਨ ਹੋਣਾ ਨੇ ਸੁਧਾਰ ਕੇ ਫਿਰ ਚੈਂਪੀਅਨ ਬਣ ਗਿਆ ਵੀਰੋ, ਲਗਾਤਾਰ ਚੈਂਪੀਅਨ ਚੱਲਿਆ ਆਉਂਦਾ ਵਾ। ਤੇ ਦੇਖਦੇ ਆ ਹੁਣ ਗੱਲ ਕਿੱਥੇ ਜੁੜਦੀ ਆ। ਇਹ ਬਚਨ ਢੰਡਾਰੀ ਵਾਲਾ ਜਦੋਂ ਤੁਸੀਂ ਵੀ ਮੱਥੇ ਤੇ ਹੱਥ ਮਾਰੇ ਸੀ ਜਦੋਂ ਪਿਛਲੇ। ਲਓ ਬਾਈ ਜੀ ਘਲੋਟੀ ਨਗਰ ਦਾ ਮੇਲਾ ਸ਼ੁਰੂ ਹੋਣ ਲੱਗਿਆ, ਗੁਰੂ ਮਹਾਰਾਜ ਦੀ ਕਿਰਪਾ। ਅੱਜ ਦਾ ਇਹ ਮੁਕਾਬਲਾ ਘਲੋਟੀ ਨਗਰ ਆ ਗਈ ਬਾਈ। ਸੋ ਪਹਿਲੀ ਗੱਡੀ ਟਰੈਕ ਤੇ ਇੱਕ ਦਸੰਬਰ ਦੋ ਹਜ਼ਾਰ ਪੱਚੀ ਘਲੋਟੀ ਦਾ ਪੰਜਾਬ ਦਾ ਪੇਂਡੂ ਖੇਡ ਮੇਲਾ ਜ਼ਿਲ੍ਹਾ ਲੁਧਿਆਣਾ ਸ਼ੁਰੂ ਹੋ ਗਿਆ ਬਾਈ ਜੀ। ਅਪ ਚੌਵੀ ਸੈਕਿੰਡ ਅਠਾਈ ਪੁਆਇੰਟ ਆ ਬਾਈ ਜੀ, ਚੌਵੀ ਸੈਕਿੰਡ ਅਠਾਈ ਪੁਆਇੰਟ ਆ। ਇਹ ਬਾਈ ਜੀ ਪਹਿਲੀ ਗੱਡੀ ਭੱਜ ਗਈ। ਕਰਨ ਸਾਹਬਾਣਾ, ਹੈਪੀ ਵਜ਼ੀਰਾਬਾਦ, ਤੋਤਾ ਗੁੱਜਰਵਾਲ, ਇਹ ਪਹਿਲੀ ਗੱਡੀ ਬਾਈ ਜੀ ਆਪਣਾ ਜੁੱਟ ਭੱਜ ਗਿਆ। ਸੋ ਇਹ ਕਰਨ ਹੋਣਾ ਦਾ ਸਾਹਬਾਣੇ ਵਾਲੇ ਮੁੰਡੇ, ਹੈਪੀ ਹੋਣੀ ਮੁੰਡੇ ਵਜ਼ੀਰਾਬਾਦ ਵਾਲੇ, ਤੋਤਾ ਗੁੱਜਰਵਾਲ ਤੇ ਨਾਲ ਹੀ ਬਾਈ ਜੀ ਜਿੱਥੇ ਸੀਪਾ ਮੀਮਸੇ ਵਾਲਾ। ਇਹ ਮੇਲੇ ਦੀਆਂ ਗੱਲਾਂ ਨੇ, ਇੱਕ ਦਸੰਬਰ ਦੋ ਹਜ਼ਾਰ ਪੱਚੀ ਦੀਆਂ ਗੱਲਾਂ ਨੇ। ਆ ਗਈ ਬਾਈ, ਲਓ ਬਾਈ ਜੀ ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਤੇ ਆ। ਅਪ ਚੌਵੀ ਸੈਕਿੰਡ ਉੱਨੀ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਚੌਵੀ ਸੈਕਿੰਡ ਉੱਨੀ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਆ ਬਾਈ ਜੀ ਗੈਰੀ ਘਲੋਟੀ, ਇਹ ਗੈਰੀ ਘਲੋਟੀ। ਇਹ ਉਰਲੇ ਪਾਸੇ ਬਾਈ ਜੀ ਖਲੀਫਾ ਭੱਜਿਆ ਵਾ ਜੱਗੀ ਭਾਮੀਆਂ ਵਾਲਾ, ਇਹ ਬਾਈ ਜੀ ਜੱਸੇ ਵਿਦੇਸ਼ਾਂ ਵਾਲਾ, ਇੰਦੂ ਮੇਘੋਵਾਲ ਵਾਲਾ। ਪ੍ਰਸ਼ਾਦੇ ਛਕਾ ਕੇ ਤੋਰੇ ਹੋਣੇ ਵੀ ਆਥਣੇ ਸਰਦਾਰਾ ਪਤਾ ਨਹੀਂ ਕਿੰਨਾ ਕੁ ਲੇਟ ਹੋ ਜਵੇਂ, ਹੁਣ ਰੱਜ ਕੇ ਘਰੋਂ ਰੋਟੀ ਪਾਣੀ ਖਾ ਕੇ ਜਾ। ਉਹ ਬਾਈ ਜੀ ਫਿਰ ਸਰਦਾਰਨੀਆਂ ਹੁੰਦੀਆਂ ਨੇ, ਸੋ ਜਿਹੜੀਆਂ ਮੱਥੇ ਤੇ ਤਿਊੜੀ ਪਾਈ ਰਹਿਣ ਫਿਰ ਉਹ ਆ ਗਈ ਬਾਈ। ਅਪ ਚੌਵੀ ਸੈਕਿੰਡ ਜ਼ੀਰੋ ਨੌ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਚੌਵੀ ਸੈਕਿੰਡ ਜ਼ੀਰੋ ਨੌ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਭੱਜ ਗਿਆ ਬਾਈ ਜੀ ਬੇਅੰਤ ਮਹੇਰਨਾ, ਸਤਵੰਤ ਮਹੇਰਨਾ। ਇਹ ਬਾਈ ਜੀ ਗੋਲਡੀ ਲੰਬੜਦਾਰ ਰਾਮਪੁਰ, ਨੈਬ ਸਿੰਘ ਜੀ ਰਾਮਪੁਰ, ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਾਲ, ਬੇਲਾ ਸਿੰਘ ਲੰਗ, ਛੋਟੂ ਲੰਗ। ਚੱਲਦਾ ਹੋਇਆ ਮੁਕਾਬਲਾ ਤੇ ਪਰਲੇ ਪਾਸੇ ਮਹੇਰਨਾ ਭੱਜ ਗਿਆ। ਤੇ ਹੁਣ ਦੇਖਦੇ ਆਂ ਬਾਈ ਜੀ ਗੱਲ ਕਿੱਥੇ ਜੁੜਦੀ ਆ।